ਤਾਂ ਇਸ ਸੰਦੇਸ਼ ਦੇਣਾ ਚਾਹੁੰਦੇ ਕਿ ਬਾਬਾ ਜੀ ਕਲਯੁਗ ਦੇ ਰੂਪ ਨੇ। ਦੇਖੋ, ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ, ਖਾਟੂ ਖਾਟੂ ਦਾ ਹਰ ਅਸੀਂ ਧੂਰੀ ਦਾ ਇੱਕ ਇੱਕ ਬੰਦਾ, ਇੱਕ ਇੱਕ ਘਰ ਦੇ ਇੱਕ ਇੱਕ ਇਨਸਾਨ, ਇੱਕ ਇੱਕ ਸ਼ਾਮ ਪ੍ਰੇਮੀ ਲੈ ਕੇ ਹੀ ਜਾਣਾ ਹੈ, ਕਿਉਂਕਿ ਅਸੀਂ ਪਹਿਲਾਂ ਪਿਛਲੇ ਸਾਲ 8 ਬੱਸਾਂ, ਇਸ ਵਾਰ 11 ਔਰ ਅਗਲਾ ਸਾਡਾ ਜਿਹੜਾ ਸਿਸਟਮ ਹੈ 21 ਬੱਸਾਂ ਦਾ ਹੈ। ਲੇਕਿਨ ਅਸੀਂ ਇੱਕੋ ਹੀ ਸਾਡੀ ਸੋਚ ਹੈ ਵੀ ਸਾਡੀ ਧੂਰੀ ਦੇ ਸ਼ਾਮ ਪ੍ਰੇਮੀ ਹੈ, ਸਾਰੇ ਧੂਰੀ ਸ਼ਾਮ ਪ੍ਰੇਮੀ ਸੰਘ ਇਕੱਠਾ ਹੋ ਕੇ ਅਸੀਂ ਇੱਕ ਵਾਰ ਸਾਰੇ ਘਰ ਦੇ ਇਕੱਲੇ ਇਕੱਲੇ ਮੈਂਬਰ ਨੂੰ ਖਾਟੂ ਲਿਆਉਣਾ ਹੀ ਲਿਆਉਣਾ ਹੈ।
ਭਗਵਾਨ ਖਾਟੂ ਸ਼ਾਮ ਜੀ ਦੀ ਸ੍ਰੀ ਸਨਾਤਨ ਧਰਮ ਸਭਾ ਵਿੱਚ ਮੰਦਿਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਸੀ, ਉਸ ਦੀ ਖੁਸ਼ੀ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਇਹ ਕਿੰਨਵੀਂ ਯਾਤਰਾ ਜੀ?
ਅੱਜ 2 ਸਾਲ ਪੂਰੇ ਹੋ ਗਏ ਤੇ 18 ਤਰੀਕ ਨੂੰ ਜੋ ਹੈ ਇਸ ਦੀ ਮਤਲਬ ਕਿ ਮੰਦਿਰ ਦੇ ਵਿੱਚ ਆਪਣਾ ਵਧੀਆ ਤਰੀਕੇ ਨਾਲ ਜਿਹੜਾ ਇਹਦਾ ਕੀਰਤਨ ਵਗੈਰਾ ਹੋਏਗਾ, 7 ਵਜੇ ਤੋਂ ਸ਼ੁਰੂ ਹੋਏਗਾ ਔਰ ਪ੍ਰਭੂ ਇੱਛਾ ਤੱਕ ਚੱਲੇਗਾ।
ਹਾਂਜੀ ਸਰ, ਕੀ ਕਹੋਗੇ?
ਇਹ ਜਿਹੜੀ ਆਪਣੀ ਨਿਸ਼ਾਨ ਯਾਤਰਾ ਹੈ, ਇਹ ਬਾਬਾ ਜੀ ਦਾ ਇੱਕ ਨਿਸ਼ਾਨ ਹੈ ਜਿਹੜਾ ਆਪਣਾ ਇਹ ਇਸ ਵਾਰ ਕਰਕੇ ਕੱਢ ਰਹੇ ਹੈ, ਕਿਉਂਕਿ ਆਪਣੇ ਇਸ ਤੇ ਐਸਵੀ ਸਕੂਲ ਸ੍ਰੀ ਸਨਾਤਨ ਧਰਮ ਸਭਾ ਵਿੱਚ 18 ਤਰੀਕ ਨੂੰ ਇਸ ਦਿਨ ਬਾਬਾ ਜੀ ਦੀ ਸਥਾਪਨਾ ਹੋਈ ਸੀ। ਕਹਿਣ ਦਾ ਮਤਲਬ ਸਾਡੇ ਤੇ ਬਾਬੇ ਦਾ ਜਨਮ ਦਿਨ ਅੱਜ ਦੇ ਦਿਨ ਮਨਾਇਆ ਜਾ ਰਿਹਾ ਹੈ। ਇਸ ਖੁਸ਼ੀ ਵਿੱਚ ਅਸੀਂ ਨਿਸ਼ਾਨ ਯਾਤਰਾ ਕੱਢ ਰਹੇ ਹਾਂ।
ਇਸ ਤੋਂ ਜੀ
ਸੰਡੇ ਦਾ 18 ਤਰੀਕ ਨੂੰ ਭੋਪਾਲ ਤੋਂ ਆਉਣਗੇ ਜੀ ਪ੍ਰਿਆ ਗੁਪਤਾ ਜੀ।
ਭੋਪਾਲ ਤੋਂ, ਤੇ ਸ਼ਹਿਰ ਚ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਅਸੀਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਕਿ ਬਾਬਾ ਜੀ ਕਲਯੁਗ ਦੇ ਰੂਪ ਨੇ। ਦੇਖੋ, ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ, ਖਾਟੂ ਖਾਟੂ ਦਾ ਹਰ ਅਸੀਂ ਧੂਰੀ ਦਾ ਇੱਕ ਇੱਕ ਬੰਦਾ, ਇੱਕ ਇੱਕ ਘਰ ਦੇ ਇੱਕ ਇੱਕ ਇਨਸਾਨ, ਇੱਕ ਇੱਕ ਸ਼ਾਮ ਪ੍ਰੇਮੀ ਲੈ ਕੇ ਹੀ ਜਾਣਾ ਹੈ, ਕਿਉਂਕਿ ਅਸੀਂ ਪਹਿਲਾਂ ਪਿਛਲੇ ਸਾਲ 8 ਬੱਸਾਂ, ਇਸ ਵਾਰ 11 ਔਰ ਅਗਲਾ ਸਾਡਾ ਜਿਹੜਾ ਸਿਸਟਮ ਹੈ 21 ਬੱਸਾਂ ਦਾ ਹੈ। ਲੇਕਿਨ ਅਸੀਂ ਇੱਕੋ ਹੀ ਸਾਡੀ ਸੋਚ ਹੈ ਵੀ ਸਾਡੀ ਧੂਰੀ ਦੇ ਸ਼ਾਮ ਪ੍ਰੇਮੀ ਹੈ, ਸਾਰੇ ਧੂਰੀ ਸ਼ਾਮ ਪ੍ਰੇਮੀ ਸੰਘ ਇਕੱਠਾ ਹੋ ਕੇ ਅਸੀਂ ਇੱਕ ਵਾਰ ਸਾਰੇ ਘਰ ਦੇ ਇਕੱਲੇ ਇਕੱਲੇ ਮੈਂਬਰ ਨੂੰ ਖਾਟੂ ਲਿਆਉਣਾ ਹੀ ਲਿਆਉਣਾ ਹੈ, ਕਿਉਂਕਿ ਬਾਬਾ ਜੀ ਕਲਯੁਗ ਦੇ ਰੂਪ ਨੇ ਔਰ ਉਹਨਾਂ ਦੀ ਇਸ ਸਮੇਂ ਬਹੁਤ ਵੱਡੀ ਵੱਡੀ
ਕਿਰਪਾ ਧੂਰੀ ਤੇ
ਕਿਰਪਾ ਹੈ।
ਲਈ।
ਇਹਦੇ ਵਿੱਚ ਸ੍ਰੀ ਸਨਾਤਨ ਧਰਮ ਸਭਾ ਧੂਰੀ ਵੱਲੋਂ ਜੋ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਇਹਦੇ ਨਾਲ ਜਿੰਨੇ ਵੀ ਧੂਰੀ ਸ਼ਹਿਰ ਦੀਆਂ ਖਾਟੂ ਸ਼ਾਮ ਜੀ ਦੀਆਂ ਮੰਡਲੀਆਂ ਨੇ, ਸਾਰਿਆਂ ਦੇ ਸਹਿਯੋਗ ਨਾਲ ਇਹ ਕੱਢੀ ਜਾ ਰਹੀ ਹੈ। ਇਹ ਸਾਰੇ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਨਿਸ਼ਾਨ ਯਾਤਰਾ ਆਏਗੀ ਤੇ
ਹਾਂ ਜੀ ਪੜਨ ਲੋਕਦਾਨ ਜੀ।
ਇਹਦਾ ਆਸ਼ੀਰਵਾਦ ਸਾਰੇ ਸ਼ਹਿਰ ਨਿਵਾਸੀਆਂ ਨੂੰ ਮਿਲੇਗਾ ਅਤੇ 18 ਤਰੀਕ ਨੂੰ ਜੋ ਹੈ ਇਸ ਦੀ ਮਤਲਬ ਕਿ ਮੰਦਿਰ ਦੇ ਵਿੱਚ ਆਪਣਾ ਵਧੀਆ ਤਰੀਕੇ ਨਾਲ ਜਿਹੜਾ ਇਹਦਾ ਕੀਰਤਨ ਵਗੈਰਾ ਹੋਏਗਾ, 7 ਵਜੇ ਤੋਂ ਸ਼ੁਰੂ ਹੋਏਗਾ ਔਰ ਪ੍ਰਭੂ ਇੱਛਾ ਤੱਕ ਚੱਲੇਗਾ।
ਕਿਸ ਇਹ ਨਿਸ਼ਾਨ ਯਾਤਰਾ?
ਜਨਵਰੀ ਨੂੰ ਭਗਵਾਨ ਖਾਟੂ ਸ਼ਾਮ ਜੀ ਦੀ ਸ੍ਰੀ ਸਨਾਤਨ ਧਰਮ ਸਭਾ ਵਿੱਚ ਮੰਦਿਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਸੀ, ਉਸ ਦੀ ਖੁਸ਼ੀ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਇਹ ਕਿੰਨਵੀਂ ਯਾਤਰਾ ਜੀ?
ਅੱਜ 2 ਸਾਲ, 2 ਸਾਲ ਪੂਰੇ ਹੋ ਗਏ, ਪੂਰੇ 2 ਸਾਲ ਹੋ ਗਏ। 18 ਤਰੀਕ ਨੂੰ, ਮਤਲਬ ਕਿ 16 ਤਰੀਕ ਨੂੰ ਕੱਢੀ ਗਈ ਸੀਗੀ ਤੇ ਉਸ ਦੇ ਉਪਲਕਸ਼ ਦੇ ਵਿੱਚ ਇਹ ਸ਼ੋਭਾ ਯਾਤਰਾ ਔਰ ਨਿਸ਼ਾਨ ਯਾਤਰਾ ਇਹ ਕੱਢੀ ਜਾ ਰਹੀ ਹੈ ਔਰ 18 ਤਰੀਕ ਨੂੰ ਇਸ ਦੇ ਅੱਗੇ ਜਿਹੜਾ ਹੈ ਮਤਲਬ ਕਿ ਭਗਵਾਨ ਦਾ ਕੀਰਤਨ ਹੋਏਗਾ।
ਭਜਨ ਸੰਧਿਆ, ਭਜਨ ਸੰਧਿਆ ਉਹਦੇ ਲਈ।
ਹਾਂਜੀ।
ਇਹ ਸਾਡੇ ਸਨਾਤਨ ਧਰਮ ਸਭਾ ਮੰਦਿਰ 'ਚ 2 ਸਾਲ ਹੋ ਗਏ ਸ਼ਾਮ ਜੀ ਦੀ ਸਥਾਪਨਾ ਕੀਤੀ ਮੰਦਿਰ 'ਚ, ਉਹਦੇ ਉਪਲਕਸ਼ 'ਚ ਅੱਜ ਮਤਲਬ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।